ਦੀ ਗੰਦਨ ਹਾਏ ਗੋਪਾਲ ਜਦੋਂ ਮਨ ਬੱਚਾ ਮਾਤਾ ਦੇ ਗਰਭ ਵਿੱਚੋਂ ਬਾਹ ਨਿਕਲਿਆ ਉਹਦੀ ਲੱਵ ਜੇਰੀਆ ਉਹ ਮਾਲਾ ਹਮਾਰੇ ਕਤੋ ਤੋਲ ਦਿੱਤੀ ਗਈ ਆਪ ਦੇ ਹਿਦਵਾਰ ਵਿੱਚ ਜਾ ਕੇ ਲੁੱਕ ਗਏ ਦਵਾਜਾ ਘਾਤਾ ਬੰਦ ਤੇ ਧੱਕੀ ਦਾ ਤਵਾ ਕੀ ਆ ਕਿ ਹੁਣ ਮੈਂ ਲੁੱਕ ਗਿਆ ਵਾਂ ਜਿੱਦਾਂ ਸੀ ਬਾਰ ਵਿਚਾਂ ਨਾ ਲੁਕਾ ਵਿੱਚ ਖੇਦਦੇ ਆ ਇੱਕ ਜਾਣਾ ਲੁਕਿਆਂ ਦਾ ਬਾਅਦ ਸਭ ਆਕੀ ਬਲਬਦੇ ਆ ਇਦਾਂ ਹੀ ਅਸੀਂ ਅੰਦਰ ਦੀ ਖੇਦ ਖੇਦਨੀ ਆ ਛੁਆਸਾਰੇ ਹੰਦਿਆਂ ਐਸੀ ਜੱਪ ਕਰਕੇ ਆਪਣੇ ਘਰ ਜਾਣਾ ਵਾ ਐਸੀ ਕਿੱਦਾਂ ਆਪਣੇ ਘਰ ਮੇਲਣਾ ਵਾ ਜਿੰਨਾ ਤੇ ਮਾਲਕ ਖੁਸ਼ ਹੁੰਦਾ ਉਹਨੇ ਸੱਚੀ ਸੰਗਤ ਲੈ ਕੇ ਆਉਂਦਾ ਵਾ ਜਬਾਣੀ ਗੁਰੂ ਫੜਾਮ ਕਰਦੇ ਆ ਆਪੇ ਸੰਗਤ ਛੱਦ ਬਹਾਲੇ ਆਪੇ ਵਿਦੈ ਕੋ ਗਲਾਵੇ ਹਣ ਅਸੀਂ ਜਾਪ ਕਰੀਏ ਜਿੱਦਾਂ ਬਾੜ ਅਸੀਂ ਜਿੱਦਾਂ ਬਾੜ ਵਿਚਾ ਕੋਈ ਗਵਾਚ ਜਾਵੇ ਉਹ ਫੇਲੋ ਨਰੀ ਮਾਤਾ ਨਾਲ ਬੇਹੜੋ ਗਵਾਜਾ ਗੁਰਮਤਨ ਨੂੰ ਮਾਰਦਾ ਵਾ ਕਹੇ ਜੀ ਗੁਰਮਤਾ ਦੀ ਬਾਤ ਛੋ ਲੈੰਦੀ ਆ ਨਾਰੇ ਨਾਰੇ ਧਿਆਨ ਨਾਲ ਆਪਦੀ ਗੋਦੇ ਬਿਠਾਉਂਦੀ ਆ ਨਾਰੇ ਨੂੰ ਬੜਾ ਪਿਆਰ ਕਰਦੀ ਨਾਲੇ ਉਹਨਾਂ ਨੂੰ ਮੀਆਂ ਜਾਂਦੀ ਆ ਇਹ ਦੇਸੀ ਮਾਲਕ ਨੂੰ ਜਦੋਂ ਵਾਜਾ ਮਾਰਾਂਗੇ ਚੱਪ ਕਰਕੇ ਫਿਰ ਜੇ ਨਾ ਮਾਲਕ ਜਿੱਦ ਛਾ ਨੂੰ ਉਹਦੀ ਬਾਤ ਸੁਣ ਜੂਗੀ ਫਿਰ ਇਹਨਾਂ ਨੂੰ ਕੀ ਕਰੂਗਾ ਤੈਨੂੰ ਆ ਕੇ ਨਾਲੇ ਗੋਦੇ ਜਾ ਕੇ ਨੂੰ ਹੱਲ ਅਸਮਲਾ ਸਾਥ ਮਲਾ ਦਊਗਾ ਨਾਇ ਨੂੰ ਪਿਆਰ ਕਰੂਗਾ ਕੋਈ ਵੀ ਗੁਮਖਾਸਾ ਨਾ ਹੋਏ ਤੇਰੇ ਸੰਗਤ ਚ ਆ ਕੇ ਜਪ ਨਾ ਕਰੇ ਕੋਕੇ ਮੁੱਖਾ ਜਮਾ ਬਾਰ-ਬਾਰ ਨਹੀਂ ਮਿਲਦਾ ਜੇ ਬਾਣੀ ਗੁਰੂ ਫਰਾਮ ਕਰਦੇ ਆ ਕਬੀਲ ਮਨਿਸ ਜਮ ਲੱਭ ਹੈ ਉਹ ਇਹ ਨ ਬਾਰ-ਬਾਰ ਜੋ ਬਾਣੀ ਫਰਪਾ ਕੇ ਬੋਏਂਗੇ ਉਹਨਾਂ ਜਾਗੇਦਾਰ ਦੇਸੀ ਹੁਣ ਵੀ ਨਹੀਂ ਜਪ ਕਰਾਂਗੇ സച്ചകു സച്ച ആക